السلام علیکم۔ ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ 'ਚ ਹੋਇਆ ਇਜ਼ਾਫਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨਸ਼ੇ ਦੇ ਸਭ ਤੋਂ ਵੱਡੇ ਤਸਕਰ ਹੈ। ਇਹ ਚੀਜ਼ ਦੇ ਸਬੂਤ ਜਿਹੜੇ ਆ ਹੁਣ ਮਿਲ ਗਏ ਹੈਗੇ ਆ ਔਰ ਦੂਜੇ ਪਾਸੇ NDPS ਦੇ ਤਹਿਤ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ, FIR ਦਰਜ ਕਰਵਾਈ ਜਾਏਗੀ। ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਦੀ ਇੱਕ ਬਹੁਤ ਵੱਡੀ ਖਬਰ ਬਿਕਰਮ ਸਿੰਘ ਮਜੀਠੀਆ ਤੇ, ਜਿਹੜੀਆਂ ਗੱਡੀਆਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਚਿੱਟੇ ਦੀ ਤਸਕਰੀ ਔਰ ਚਿੱਟੇ ਦੀ ਸਪਲਾਈ ਕਰਦੇ ਸੀ, ਉਹਨਾਂ ਗੱਡੀਆਂ ਦਾ ਜ਼ਿਕਰ ਤੁਹਾਡੇ ਸਾਹਮਣੇ ਕਰਾਂਗੇ। ਔਰ ਬਿਕਰਮ ਸਿੰਘ ਮਜੀਠੀਆ ਤੇ NDPS ਦਾ ਕੇਸ, ਯਾਨੀ ਇੱਕ ਬਹੁਤ ਵੱਡਾ ਨਸ਼ਿਆਂ ਦਾ ਕੇਸ ਪੈਣ ਜਾ ਰਿਹਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਸ ਦਿਨ ਦਾ ਚਾਰਜ ਸ਼ੀਟ ਦਾਖਲ ਹੋਈ ਹੈ, ਕਹਿੰਦੇ ਜੀ ਚਾਰ ਟਰੰਕਾਂ ਦਾ ਵੱਡਾ ਜ਼ਿਕਰ ਹੁੰਦਾ ਸੀ। ਤਾਂ ਉਹਨਾਂ ਚਾਰ ਟਰੰਕਾਂ ਦੇ ਵਿੱਚ ਕੱਲ੍ਹ ਵੀ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਉਹਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਜ਼ਿੰਦਗੀ ਕੈਦ ਹੋ ਚੁੱਕੀ ਹੈ। ਤਾਂ ਜਿਹੜੀ ਉਹ ਜ਼ਿੰਦਗੀ ਹੈ, ਦਰਅਸਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਇੱਕ ਬਹੁਤ ਵੱਡਾ ਕਾਲਾ ਸੱਚ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ, ਕਿਉਂਕਿ ਗੱਡੀਆਂ ਬਹੁਤ ਸਾਰੀਆਂ ਸੀ ਜਿਨ੍ਹਾਂ ਦੇ ਵਿੱਚ ਬਹੁਤ ਵੱਡਾ ਨਾਮ ਇਹੀ ਆਇਆ ਕਿ ਬਿਕਰਮ ਸਿੰਘ ਮਜੀਠੀਆ ਜਿਹੜੀਆਂ ਗੱਡੀਆਂ ਨੂੰ ਵਰਤ ਰਿਹਾ ਸੀ, ਕਰੋੜਾਂ ਦੀ ਸੰਖਿਆ ਦੇ ਵਿੱਚ ਉਹਨਾਂ ਦੀ ਕੀਮਤ ਦੱਸੀ ਜਾ ਰਹੀ ਹੈ। ਉਹਨਾਂ ਨੂੰ ਚਿੱਟੇ ਦੀ ਤਸਕਰੀ ਦੇ ਵਿੱਚ, ਚਿੱਟੇ ਦੀ ਸਮਗਲਿੰਗ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਰਤਿਆ ਗਿਆ। ਕਈ ਗੱਡੀਆਂ ਔਰ ਕਈ ਸਾਰੇ ਬੰਦੇ ਜਿਹੜੇ ਬਿਕਰਮ ਮਜੀਠੀਏ ਦੇ ਨਾਲ ਕੋਈ ਤਾਲੁਕਾਤ ਨਹੀਂ ਰੱਖਦੇ ਕਾਗਜ਼ਾਂ ਦੇ ਵਿੱਚ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਕਿਵੇਂ ਵਰਤਦੇ ਸੀ ਹੋਰ ਲੋਕਾਂ ਨੂੰ, ਕਿ ਜਿਵੇਂ ਕਿਸੇ ਦਾ ਸਿਮ ਫੜਿਆ ਜਾ, ਤਾਂ ਦੇਖੋ, ਇਹ ਖੰਨੇ ਤੋਂ ਇੱਕ ਬੰਦੇ ਦਾ ਸਿਮ ਫੜਿਆ ਜਾਂਦਾ। ਕਹਿੰਦੇ ਜੀ ਉਹ ਸਿਮ ਆ ਜਿਹੜਾ ਖੰਨੇ ਦਾ ਇੱਕ ਬੰਦਾ ਰਹਿਣ ਵਾਲਾ, ਉਹਦਾ ਸਿਮ ਹੈ, ਤੇ ਬਿਕਰਮ ਮਜੀਠੀਆ ਉਹ ਸਿਮ ਨੂੰ ਕਿਉਂ ਵਰਤ ਰਿਹਾ ਸੀ? ਇਹ ਵੀ ਇੱਕ ਬਹੁਤ ਵੱਡਾ ਸਵਾਲ ਸੀ। ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਇੱਕ ਐਸੀ ਖਬਰ ਧਰਨ ਜਾ ਰਿਹਾ ਮੈਂ, ਬਿਕਰਮ ਸਿੰਘ ਮਜੀਠੀਆ ਤੇ NDPS ਯਾਨੀ ਨਸ਼ਿਆਂ ਦਾ ਕੇਸ। ਇਹਨਾਂ ਦੇ ਘਰ ਦੇ ਮਾਲਕ ਤਾਂ ਕਈ ਸਾਰੇ ਦਾਅਵੇ ਕਰ ਗਏ, ਉਹਨਾਂ ਦੀ ਪਤਨੀ ਨੇ ਦਾਅਵਾ ਕੀਤਾ ਔਰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਵੀ ਦਾਅਵਾ ਕੀਤਾ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੇ ਕੋਲ ਨਾ ਤਾਂ ਕੋਈ ਬੇਨਾਮੀ ਸੰਪਤੀ ਔਰ ਨਾ ਸਾਡਾ ਚਿੱਟੇ ਦੇ ਵਿੱਚ ਕਿਸੇ ਦੇ ਵਿੱਚ ਹੱਥ ਹੈ। ਤਾਂ ਹੁਣ ਜਿਹੜਾ ਹੱਥ ਸੀ ਉਹ ਦਰਅਸਲ ਦੇ ਵਿੱਚ ਚਿੱਟੇ ਦੇ ਵਿੱਚ ਹੀ ਸੀ। ਜਿਹੜੀਆਂ ਗੱਡੀਆਂ ਤੁਹਾਡੇ ਸਾਹਮਣੇ ਅੱਜ ਗੱਡੀਆਂ ਦਾ ਜ਼ਿਕਰ ਕਰਨ ਜਾ ਰਹੇ ਹਾਂ, ਉਹਨਾਂ ਗੱਡੀਆਂ ਦੇ ਵਿੱਚ ਕਿਸੇ ਦਿਨ ਬਿਕਰਮ ਸਿੰਘ ਮਜੀਠੀਆ ਚਿੱਟੇ ਦੀ ਸਮਗਲਿੰਗ ਕਰਦੇ ਸੀ ਬਹੁਤ ਵੱਡੇ ਪੈਮਾਨੇ ਦੇ ਉੱਤੇ। ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਘਾਣ ਕੀਤਾ ਤੇ ਜਿਹੜਾ ਭੋਲਾ ਸੀ, ਭੋਲੇ ਨੂੰ ਇਹਨਾਂ ਨੇ ਫੜਿਆ ਸੀ ਬਾਦਲਾਂ ਨੇ। ਤਾਂ ਬਾਦਲ ਕਹਿੰਦੇ ਜੀ ਅਸੀਂ ਭੋਲਾ ਫੜ ਲਿਆ, ਪਰ ਉਸੇ ਭੋਲੇ ਨੇ ਮੋਹਰ ਲਾ ਦਿੱਤੀ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦੀ ਤਸਕਰੀ, ਭੁੱਕੀ ਦੀ ਤਸਕਰੀ ਮੇਰੇ ਨਾਲ ਕਰਦਾ ਸੀ। ਤਾਂ ਉਸ ਗੱਲ ਨੂੰ ਸੁਖਬੀਰ ਸਿੰਘ ਬਾਦਲ ਨੇ ਬਿਲਕੁਲ ਨਕਾਰ ਦਿੱਤਾ ਸੀ। ਕਹਿੰਦੇ ਜੀ ਭੋਲੇ ਨੂੰ ਤਾਂ ਅਸੀਂ ਫੜਿਆ, ਇਹ ਤਾਂ ਜਾਣਬੁੱਝ ਕੇ ਬਿਕਰਮ ਮਜੀਠੀਆ ਦਾ ਨਾਮ ਲੈ ਰਿਹਾ।
ਪਰ ਦਰਅਸਲ ਦੇ ਵਿੱਚ Bikram Majithia ਦਾ ਸੱਚ ਉਹੀ ਸੀ ਜੋ ਭੋਲੇ ਨੇ ਕਿਹਾ ਸੀ। ਤਾਂ ਹੁਣ Bikram Singh Majithia NDPS ਦੇ ਵਿੱਚ ਫਸ ਚੁੱਕੇ ਨੇ, ਕਿਉਂਕਿ ਜਿਹੜੀ SIT ਦੀ ਟੀਮ ਕੱਲ ਨਾਭਾ ਜੇਲ੍ਹ ਦੇ ਵਿੱਚ ਪਹੁੰਚਦੀ ਹੈ, ਕਹਿੰਦੇ ਜੀ ਇਹਨੂੰ ਪੁੱਛ-ਦੱਸ ਕਰ ਰਹੀ ਹੈ, ਪਰ ਦਰਅਸਲ ਦੇ ਵਿੱਚ NDPS ਦਾ ਕੇਸ ਬਿਕਰਮ ਮਜੀਠੀਏ ਤੇ ਦੁਬਾਰਾ ਤੋਂ ਇੱਕ ਹੋਰ ਲਾਗੂ ਹੋ ਗਿਆ। ਤਾਂ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਗੱਲ ਕਹੀ, ਕਹਿੰਦੇ ਜੀ ਅਸੀਂ ਬਿਕਰਮ ਮਜੀਠੀਏ ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ। ਔਰ ਦੂਜੇ ਪਾਸੇ ਅੱਡੀ ਚੋਟੀ ਦਾ ਜ਼ੋਰ ਬਿਕਰਮ ਮਜੀਠੀਏ ਨੂੰ ਕਢਾਉਣ ਦੀ ਖਾਤਰ ਬਾਦਲਾਂ ਦਾ ਵੀ ਲੱਗਿਆ, ਵਿਰੋਧੀ ਹੋਰ ਕਈ ਪਾਰਟੀਆਂ ਨੇ ਜਿਹੜੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਨੇ। ਉਹ ਕਹਿੰਦੇ ਸੀ, ਪਹਿਲਾਂ ਦੇਖੋ ਚੰਨੀ ਦਾ ਬਿਆਨ ਆਉਂਦਾ ਹੈ, ਕਹਿੰਦੇ ਬਿਕਰਮ ਮਜੀਠੀਏ ਤੇ ਐਕਸ਼ਨ ਗਲਤ ਹੋ ਗਿਆ। ਫੇਰ ਖਹਿਰਾ ਦਾ ਆਉਂਦਾ ਜੀ, ਉਹ ਵੀ ਕਹਿੰਦੇ ਇਹੀ ਗੱਲ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਰਹੇ ਪੰਜਾਬ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ, ਕਾਂਗਰਸ ਦੇ ਲੀਡਰ ਜਿਹੜੇ ਅੱਜ BJP ਦੇ ਵਿੱਚ ਜਾ ਚੁੱਕੇ ਨੇ, ਉਹਨਾਂ ਨੇ ਵੀ ਕਿਹਾ, ਕਹਿੰਦਾ ਮੇਰੇ ਭਤੀਜੇ ਬਿਕਰਮ ਮਜੀਠੀਏ ਤੇ ਬੜਾ ਮਾੜਾ ਐਕਸ਼ਨ ਕੀਤਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਬਿਕਰਮ ਸਿੰਘ ਮਜੀਠੀਏ ਤੇ NDPS ਦਾ ਪਰਚਾ ਔਰ ਗੱਡੀਆਂ ਦੇ ਵਿੱਚ ਉਹ ਤਸਕਰੀ ਕਿਵੇਂ ਕਰਦੇ ਸੀ। ਸੁਣੋ।
ਜਿਹੜੀ ਇੱਕ ਵਾਰੀ ਫੇਰ Bikram Singh Majithia ਨਾਲ ਤਾਲੁਕ ਰੱਖਦੀ ਹੈ। ਅੱਜ ਉਹ STF, SIT ਜਿਹੜੀ ਡਰੱਗ ਦੇ ਕੇਸ ਨੂੰ ਲੈ ਕੇ, NDPS ਦੇ ਕੇਸ ਨੂੰ ਲੈ ਕੇ ਜਿਹੜਾ Bikram Majithia ਦੇ ਖਿਲਾਫ ਰਜਿਸਟਰ ਕੀਤਾ ਗਿਆ ਸੀ, ਪਹਿਲੀ STF ਦੀ ਰਿਪੋਰਟ ਤੋਂ ਬਾਅਦ, ਤੇ ਉਦੋਂ ਬਾਅਦ ਜਿਹੜੀ ਨਵੀਂ SIT ਬਣਾਈ ਗਈ ਸੀ, ਉਹਦੀਆਂ ਰਿਪੋਰਟਾਂ ਨੂੰ ਲੈਂਦੇ ਹੋਏ ਜਿਹੜੀ FIR ਨਵੀਂ ਰਜਿਸਟਰ ਕੀਤੀ ਗਈ ਸੀ, ਉਹਦੇ ਖਿਲਾਫ ਚੱਲਦੇ ਹੋਏ ਅੱਜ ਪੰਜਵੀਂ SIT ਜਿਹੜੀ ਮਜੀਠੀਆ ਦੇ ਖਿਲਾਫ ਬਣੀ, ਜਿਹਦੇ ਮੁਖੀ ਪਟਿਆਲਾ ਦੇ SSP, ਉਹਨਾਂ ਦੀ ਅੱਜ SIT ਦੀ ਟੀਮ ਜਿਹੜੀ ਹੈ, ਵਰੁਣ ਸ਼ਰਮਾ ਦੀ ਟੀਮ, SSP Patiala, ਉਹ ਨਾਭਾ ਜੇਲ੍ਹ ਪਹੁੰਚਦੀ ਹੈ ਤੇ 2 ਘੰਟੇ ਤੱਕ ਉਹ ਇੰਟਰੋਗੇਸ਼ਨ ਕਰਦੇ ਆ Bikram Singh Majithia ਦੀ NDPS case ਨੂੰ ਲੈ ਕੇ।
ਯਾਨੀ Bikram Singh Majithia ਦੇ ਉੱਤੇ NDPS ਦਾ ਪਰਚਾ ਠੋਕ ਦਿੱਤਾ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਹੋਵੇ ਉਹਨਾਂ ਦੀ ਹਰਸਿਮਰਤ ਕੌਰ ਬਾਦਲ, ਇਹ ਚਾਹੇ ਜਿੰਨੇ ਮਰਜ਼ੀ ਤਣੇ ਤੜਾਉਣ, ਪਰ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡੀ ਪਾਵਰ ਹੁੰਦੀ ਆ, ਸਟੇਟ ਦੇ ਮੁੱਖ ਮੰਤਰੀ ਨੇ, 3 ਕਰੋੜ ਲੋਕਾਂ ਦੀ ਆਵਾਜ਼ ਆ ਉਹਨਾਂ ਦੇ ਨਾਲ, ਕਿਉਂਕਿ 3 ਕਰੋੜ ਲੋਕ ਉਹ ਨੇ ਜਿਨ੍ਹਾਂ ਦੇ ਵਿੱਚੋਂ ਲੋਕਾਂ ਨੇ ਚੁਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਔਰ ਹੁਣ ਪੰਜਾਬ ਦੇ ਲੋਕਾਂ ਦੀ ਆਵਾਜ਼ ਕੀ ਹੈ?
ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਫੜ ਤਾਂ ਲਿਆ, ਛੱਡ ਨਾ ਦਿਓ, ਕਿਉਂਕਿ ਨਹੀਂ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ 2027 ਦੇ ਵਿੱਚ ਬਹੁਤ ਵੱਡਾ ਖਤਰਾ ਪੈਦਾ ਹੋ ਜਾਣਾ। ਤਾਂ ਹੁਣ ਇਹਦੇ ਨਾਲ ਹੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਖਬਰ ਆ ਰਹੀ ਹੈ, ਕਿਉਂਕਿ ਮੀਂਹ ਦਾ ਲਗਾਤਾਰ ਵਹਾਅ ਵਧ ਰਿਹਾ ਜਿਹੜਾ, ਕਿਉਂਕਿ ਮੀਂਹ ਦੇ ਨਾਲ ਜਿਹੜੀ ਲਗਾਤਾਰ ਬਰਸਾਤ ਪੈ ਰਹੀ ਹੈ, ਇਹਦੇ ਨਾਲ ਬਹੁਤ ਸਾਰੇ ਇਲਾਕੇ ਪੰਜਾਬ ਦੇ ਡੁੱਬਦੇ ਜਾ ਰਹੇ ਨੇ। ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਸਰਦੂਲਗੜ੍ਹ ਦੇ ਵਿੱਚ ਇੱਕ ਛੱਪੜ ਪਾਇਆ ਜਾਂਦਾ, ਜਿਹੜਾ ਕਿ ਵਾਰਡ ਨੰਬਰ 5 ਦੇ ਵਿੱਚ ਹੈ। ਉੱਥੋਂ ਦੀ ਖਬਰ ਕੱਲ੍ਹ ਮੈਂ ਲਾਈ ਸੀ। ਉੱਥੋਂ ਦੇ ਐਮਐਲਏ ਨੇ ਗੁਰਪ੍ਰੀਤ ਸਿੰਘ ਬਣਾਵਾਲੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੀ ਨੇ, ਔਰ ਹੁਣ ਉਹਨਾਂ ਨੂੰ ਇੱਕ ਅਪੀਲ ਹੈ ਵਾਰਡ ਨੰਬਰ 5 ਸਰਦੂਲਗੜ੍ਹ ਦੇ ਲੋਕਾਂ ਬੰਨੀਓਂ, ਕਿਉਂਕਿ ਜਿਹੜਾ ਉਹ ਛੱਪੜ ਹੈ ਉਹ ਦਰਅਸਲ ਦੇ ਵਿੱਚ ਚੜ੍ਹ ਚੁੱਕਿਆ। ਕਿਉਂ ਚੜ੍ਹ ਗਿਆ? ਕਿਉਂਕਿ ਬਾਰਿਸ਼ ਪੈ ਰਹੀ ਹੈ, ਘੱਗਰ ਦਰਿਆ ਦੇ ਵਿੱਚ ਸ਼ਹਿਰ ਦਾ ਪਾਣੀ ਜਾਂਦਾ ਸੀ, ਤਾਂ ਹੁਣ ਘੱਗਰ ਦਰਿਆ ਉਫਾਨ ਦੇ ਉੱਤੇ ਹੈ, ਕਿਸੇ ਵੇਲੇ ਵੀ ਬੰਨ੍ਹ ਟੁੱਟ ਸਕਦੇ ਨੇ। ਔਰ ਦੂਜੇ ਪਾਸੇ ਜਿਹੜੀਆਂ ਉਹਦੇ ਅੰਦਰ ਪੁਲੀਆਂ ਜਾਂਦੀਆਂ ਸੀ ਸ਼ਹਿਰ ਦੇ ਪਾਣੀ ਦੀਆਂ, ਉਹਨਾਂ ਨੂੰ ਬੰਦ ਕੀਤਾ ਗਿਆ, ਕਿਉਂਕਿ ਉਲਟਾ ਪਾਣੀ ਨਹੀਂ ਤਾਂ ਘੱਗਰ ਦਰਿਆ ਦਾ ਬਾਹਰ ਆਉਂਦਾ ਸੀ। ਪਰ ਇਹਦੇ ਨਾਲ ਹੀ ਛੱਪੜ ਦੇ ਵਿੱਚ ਜਿਹੜਾ ਪਾਣੀ ਕ੍ਰਾਸ ਕੀਤਾ ਗਿਆ, ਉਹਦੇ ਨਾਲ ਜਿੰਨੇ ਵੀ ਗਰੀਬ ਲੋਕ ਉੱਥੇ ਰਹਿੰਦੇ ਨੇ ਵਾਰਡ ਨੰਬਰ 5 ਸਰਦੂਲਗੜ੍ਹ, ਉੱਥੇ ਭਾਈ ਇਹ ਘਰਾਂ ਦੇ ਵਿੱਚ ਪਾਣੀ ਵੜਨ ਤੇ ਹੈ। ਜੇਕਰ ਧਿਆਨ ਨਾ ਦਿੱਤਾ ਗਿਆ, ਵੱਡੇ ਪੱਧਰ ਦੇ ਉੱਤੇ ਨੁਕਸਾਨ ਗਰੀਬ ਲੋਕਾਂ ਦਾ ਹੋਣਾ। ਉਹ ਗਰੀਬ ਲੋਕ ਜਿਨ੍ਹਾਂ ਨੇ 22 ਦੇ ਵਿੱਚ ਤੁਹਾਡੀ ਸੱਤਾ ਕਾਇਮ ਕਰਵਾਈ, ਉਹਨਾਂ ਲੋਕਾਂ ਦਾ ਯੋਗਦਾਨ, ਇੱਕ ਬਹੁਤ ਵੱਡਾ ਯੋਗਦਾਨ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਜਿਤਾਉਣ ਦੇ ਵਿੱਚ ਸੀ। ਜੇਕਰ ਅੱਜ ਦੀ ਘੜੀ ਬਣਾਵਾਲੀ ਐਮਐਲਏ ਗੁਰਪ੍ਰੀਤ ਸਿੰਘ ਸਰਦੂਲਗੜ੍ਹ ਦੇ ਵਾਰਡ ਨੰਬਰ 5 ਦੇ ਵਿੱਚ ਨਹੀਂ ਜਾ ਕੇ ਜਾਇਜ਼ਾ ਲੈਂਦੇ, ਨਹੀਂ ਕੋਈ ਸਮਾਧਾਨ ਕਰਦੇ, ਤਾਂ ਕੱਲ੍ਹ ਨੂੰ ਤੁਹਾਨੂੰ ਇਹਦਾ ਮੋੜਵਾਂ ਜਵਾਬ ਮਿਲਣਾ ਇਹ ਤੈਅ ਹੈ, ਕਿਉਂਕਿ ਲੋਕਾਂ ਨੇ ਡੰਕੇ ਦੀ ਚੋਟ ਤੇ ਵੋਟ ਪਾਈ ਸੀ। ਤਾਂ ਅੱਜ ਦੁੱਖ ਦੀ ਘੜੀ ਦੇ ਵਿੱਚ ਐਮਐਲਏ ਸਾਹਿਬ ਉੱਥੇ ਨਹੀਂ ਪਹੁੰਚਦੇ, ਲੋਕਾਂ ਦੀ ਸੁਣਵਾਈ ਨਹੀਂ ਕਰਦੇ ਜਾਂ ਸੁਣਦੇ ਨਹੀਂ, ਤਾਂ ਭਾਈ ਫਿਰ ਆਉਣ ਵਾਲਾ ਸਮਾਂ ਤੁਹਾਡੇ ਲਈ ਢਿੱਲਾ ਪੈ ਜਾਣਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਹੁਣ ਦਿਨ ਬ ਦਿਨ ਫਸਦੇ ਜਾ ਰਹੇ ਹੈਗੇ ਆ, ਕਿਉਂਕਿ ਉਹਨਾਂ ਦੀਆਂ ਮੁਸ਼ਕਲਾਂ 'ਚ ਇਜ਼ਾਫਾ ਹੁੰਦਾ ਜਾ ਰਿਹਾ ਹੈਗਾ ਵੈ। ਉਹਨਾਂ ਦੇ ਕੇਸ ਨੂੰ ਲੈ ਕੇ ਨਵੇਂ-ਨਵੇਂ ਪਹਿਲੂ ਜਿਹੜੇ ਆ ਉਹ ਸਾਹਮਣੇ ਆ ਰਹੇ ਹੈਗੇ ਆ, ਜਿਹੜੇ ਆਵਾਮ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਵੀ ਹੈਰਾਨੀਜਨਕ ਹੈਗੇ ਆ, ਪ੍ਰਸ਼ਾਸਨ ਵਾਸਤੇ ਵੀ ਉਹੋ ਜਿਹੜੀਆਂ ਚੀਜ਼ਾਂ ਵੈ ਹੈਰਾਨੀਜਨਕ ਹੈਗੀਆਂ ਵੈ। ਔਰ ਇਹਦੇ ਨਾਲ ਜਿਹੜਾ ਉਹਨਾਂ ਦਾ ਕੇਸ ਕਮਜ਼ੋਰ ਹੁੰਦਾ ਨਜ਼ਰ ਆਉਣ ਡਿਆ ਹੈਗਾ ਵੈ। ਇਸ ਲਈ ਇਹ ਕਿਹਾ ਜਾ ਸਕਦਾ ਵੈ ਕਿ ਉਹ ਹੁਣ ਲੰਮੇ ਅਰਸੇ ਵਾਸਤੇ ਜੇਲ੍ਹ ਜਾ ਸਕਦੇ ਹੈਗੇ ਆ, ਜਦਕਿ ਦੂਜੇ ਪਾਸੇ ਉਹਨਾਂ ਦੀ ਫੈਮਿਲੀ, ਉਹਨਾਂ ਦੇ ਜੇਹੜੇ ਵਕੀਲ ਹੈਗੇ ਆ, ਉਹ ਇਸ ਗੱਲ ਤੋਂ ਮੁਸਲਸਲ ਇਨਕਾਰ ਕਰਦੇ ਨਜ਼ਰ ਆ ਰਹੇ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਸਬੂਤ ਇਹਨਾਂ ਦੇ ਹੱਥ ਨਹੀਂ ਲੱਗਾ, ਸਿਰਫ ਫਰਜ਼ੀ ਗੱਲਾਂ ਹੈਗੀਆਂ ਵਾ, ਧੱਕੇਸ਼ਾਹੀ ਕੀਤੀ ਜਾਂਦੀ ਹੈ, ਆਵਾਮ 'ਚ ਉਹਨਾਂ ਦੀ ਛਵੀ ਜਿਹੜੀ ਆ ਖਰਾਬ ਕੀਤੀ ਜਾਂਦੀ ਹੈਗੀ ਹੈ।
اس واسطے اس طرح دیاں جیہڑیاں نویاں نویاں چیزاں سامنے لیائیاں جان ڈئیاں ہیگیاں وا، ورنہ بکرم سنگھ مجیٹھیا نردوش ہیگے آ، اوہناں دا کسے وی معاملے ਦੇ وچ کوئی ہتھ نہیں ہیگا۔ جد کہ دوسرے پاسے ہن NDPS ਦੇ ਤਹਿਤ ਵੀ اوہناں تے FIR کروائی جائے گی اور جیہڑا نشہ تسکری ਦੇ وچ گڈیاں استعمال ہوئیاں ہیگیاں وا، اوہناں دی مالیت وی کروڑاں دے وچ دسی جا رہی ہیگی ہے اور ایہہ گڈیاں جیہڑیاں وا مختلف لوکاں دے زیر استعمال سیگیاں۔ بکرم سنگھ مجیٹھیا جس طرح کسے دوسرے بندے دی ਸਿਮ استعمال کردے سیگے، اوہدے توں ہی اپنے جیہڑے آ رابطے کردے سیگے، اسے طرح نشہ تسکری دے وچ جیہڑیاں گڈیاں استعمال ہوئیاں، اوہناں دی مالیت وی کروڑاں چ ہے۔ اور اوہ دوسرے بہت سارے ایسے لوک سامنے آئے، ایسے چہرے سامنے آئے جنہاں نال بظاہری طور ਤੇ بکرم سنگھ مجیٹھیا نال کوئی تعلق نہیں ہے، پر نشہ تسکری ਦੇ ਵਿੱਚ اوہناں دا اہم رول ہیگا وے۔ دوجے پاسے ایہہ جیہڑا رولا پاؤندے سیگے کہ بھولا جیہڑا کہ نشے دا وڈا تسکر سی، اسیں اوہنوں پھڑیا ہیگا وے، اوہنے جیہڑی سچی گل دسی سیگی کہ اس نشہ تسکری نوں عروج تے لے کے جان چ سب توں وڈا ہتھ بکرم سنگھ مجیٹھیا دا ہیگا وے۔ ایہہ میرے نال ملیا ہیگا وے، جو کچھ ہوندا اے ایہدے علم چ ہوندا ہیگا وے اور اوہ چیزاں ہن جیہڑیاں سامنے آ رہیاں ہیگیاں وے، اوہ سچ ہوندیاں جیہڑیاں نظر آؤن ڈئیاں ہیگیاں وے۔ باقی ویرو، تہاڈا کی کہنا سیگا اس ویڈیو بارے، کمنٹس کر کے لازمی دسیو۔ رکھیو اپنا ڈھیر سارا خیال، ملاں گے اگلی ویڈیو دے نال۔ ਅੱਲਾ ਹਾਫਿਜ਼۔